ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪੌਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਕ੍ਰੀਏ ਨਹੀਂ ਜਾ ਸਕਦਾ। ਨਾ ਉਹ ਤੇ ਸਾਰੇ ਤੇ ਜੀਸੀਬੀ ਫਿਰੋ। ਮੈਨੂੰ ਸਾਰੇ ਤੇ ਬੇਲੋਕਤੀ ਸੀ। ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ। ਠੀਕ ਹੈ ਜੀ। ਮੈਂ ਇਹ ਕੰਮ ਮੈਂ ਆਪਣੇ ਆਪ ਕਰੂੰਗਾ। ਮੈਂ ਆਪਣੇ ਬੰਦੇ ਨੂੰ ਲਾ ਦੇਵਾਂ। ਇਹਦਾ ਘਰ ਦਾ ਨਕਸ਼ਾ ਕੈਨਸਲ ਕਰਵਾ ਰਿਹਾ ਮੈਂ। ਕੰਮ ਮੈਂ ਆਪਣੇ ਆਪ ਕਰਵਾ ਲਵਾਂਗਾ। ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ। ਠੀਕ ਹੈ ਜੀ। ਜੀਸੀਬੀ ਹੋ ਜਾਏਗਾ। ਤੇ 100 ਵਾਰੀ ਸੋਚੋ ਕਿਤੇ ਵੀ ਗੈਰਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ ਨਕਸ਼ਾ ਪਾਸ ਕਰਨ ਤੋਂ ਪਹਿਲਾਂ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ। ਕੀ ਕਰਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪੌਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਰੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਖਰੀਦੇ ਨਹੀਂ ਜਾ ਸਕਦਾ ਲਾਓ ਇਹ ਤੇ ਸਾਰੇ ਤੇ ਜੀਸੀਬੀ ਫਰੋ। ਸਾਰੇ ਦੇ ਬੇਨਾ ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ। ਠੀਕ ਹੈ ਮੈਂ ਇਹ ਕੰਮ ਮੈਂ ਆਪਣੇ ਆਪ ਕਰੂੰਗਾ ਮੈਂ ਆਪਣੇ ਬੰਦੇ ਨੂੰ ਲਾ ਲੇ ਰਿਹਾ। ਇਹਦਾ ਘਰ ਦਾ ਨਕਸ਼ਾ ਕੈਨਸਲ ਕਰਵਾ ਰਿਹਾ ਮੈਂ ਮੈਂ ਕੰਮ ਮੈਂ ਆਪਣੇ ਆਪ ਪੜਵਾਵਾਂਗਾ। ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ। ਠੀਕ ਹੈ ਜੀਸੀਬੀ ਲੋ ਜੀ ਤੇ 100 ਵਾਰੀ ਸੋਚੋ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ ਨਕਸ਼ਾ ਪਾਸ ਕਰਨ ਤੋਂ ਪਹਿਲਾਂ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਾਰਾ ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪਾਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਖਰੀਦੇ ਨਹੀਂ ਜਾ ਸਕਦਾ ਨਾ ਉਹ ਤਾਂ ਸਾਰੇ ਤੇ ਜੀਸੀਬੀ ਫਰ ਹੋਗੇ ਸਾਰੇ ਦੇ ਬੇ ਲੋ ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ ਠੀਕ ਹੈ ਮੈਂ ਇਹ ਕੰਮ ਮੈਂ ਆਪਣੇ ਆਪ ਕਰੂੰਗਾ ਮੈਂ ਆਪਣੇ ਬੰਦੇ ਨੂੰ ਲਾ ਦੇਵਾਂ ਇਹਦਾ ਘਰ ਦਾ ਨਕਸ਼ਾ ਕੈਨਸਲ ਕਰਵਾ ਰਿਹਾ ਮੈਂ ਕੰਮ ਮੈਂ ਆਪਣੇ ਆਪ ਕਰਵਾਵਾਂ ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ ਠੀਕ ਹੈ ਜਿਸ ਵੀ ਲੋ ਜੀ ਤੇ 100 ਵਾਰੀ ਸੋਚੋ ਕਿਤੇ ਵੀ ਗੈਰ ਕਾਨੂੰਨੀ ਕੰਸਟ੍ਰਕਸ਼ਨ ਕਰਨ ਤੋਂ ਪਹਿਲਾਂ ਨਕਸ਼ਾ ਪਾਸ ਕਰਨ ਤੋਂ ਪਹਿਲਾਂ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪੌਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਰੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ ਖਰੀਦੇ ਨਹੀਂ ਜਾ ਸਕਦਾ ਲਾਓ ਇਹ ਤਾਂ ਸਾਰੇ ਤੇ ਜੈਸੀ ਵੀ ਫਰੋ ਮੈਨੂੰ ਸਾਰੇ ਦੇ ਬੇ ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇਥੋਂ ਠੀਕ ਹੈ ਮੈਂ ਇਹ ਕੰਮ ਆਪਣੇ ਆਪ ਕਰੂੰਗਾ ਮੈਂ ਆਪਣੇ ਬੰਦੇ ਨੂੰ ਲਾ ਲੇ ਰਿਹਾ ਇਹਦਾ ਘਰ ਦਾ ਨਕਸ਼ਾ ਕੈਨਸਲ ਕਰਵਾ ਰਿਹਾ ਮੈਂ ਕੰਮ ਆਪਣੇ ਆਪ ਕਰਵਾ ਲਵਾਂ ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ ਠੀਕ ਹੈ ਤੇ 100 ਵਾਰੀ ਸੋਚੋ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ ਨਕਸ਼ਾ ਪਾਸ ਕਰਨ ਤੋਂ ਪਹਿਲਾਂ